ਦੋਸਤੋ। ਜੀ ਹਾਂ, ਹੁਣੇ ਹੁਣੇ ਇੱਥੇ ਹੋਈ ਤੇਈ ਲੋਕਾਂ ਦੀ ਮੌਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਬਚਾਵ ਕਰਮਚਾਰੀ ਮੰਗਲਵਾਰ ਨੂੰ ਇੰਡੋਨੇਸ਼ੀਆ ਦੇ ਸੁਲਾਵੇਸੀ ਟਾਪੂ ਤੇ ਇੱਕ ਗੈਰ ਕਾਨੂੰਨੀ ਸੋਨੇ ਦੀ ਖਾਨ ਦੇ ਵਿੱਚ ਜ਼ਮੀਨ ਖਿਸਕਣ ਤੋਂ ਬਾਅਦ ਮਲਬਾ ਹਟਾ ਰਹੇ ਸਨ ਅਤੇ ਲਾਪਤਾ ਲੋਕਾਂ ਦੀ ਭਾਲ ਕਰ ਰਹੇ ਸਨ। ਜ਼ਮੀਨ ਖਿਸਕਣ ਕਾਰਨ ਘੱਟੋ-ਘੱਟ ਤੇਈ ਲੋਕਾਂ ਦੀ ਮੌਤ ਹੋ ਗਈ ਹੈ। ਸੂਬਾਈ ਖੋਜ ਤੇ ਬਚਾਵ ਦਫ਼ਤਰ ਦੇ ਮੁਖੀ ਹੈਰੀਐਂਟੋ ਨੇ ਕਿਹਾ ਹੈ ਕਿ ਐਤਵਾਰ ਨੂੰ ਸੌ ਤੋਂ ਵੱਧ ਪਿੰਡ ਵਾਸੀ ਬੋਨ ਬੋਲਾਂਗੋ ਦੇ ਦੂਰ ਦੁਰਾਡੇ ਅਤੇ ਪਹਾੜੀ ਪਿੰਡ ਦੇ ਵਿੱਚ ਸੋਨੇ ਦੀ ਖੁਦਾਈ ਕਰ ਰਹੇ ਸਨ, ਜਦੋਂ ਆਲੇ ਦੁਆਲੇ ਦੇ ਪਹਾੜਾਂ ਤੋਂ ਟਨ ਮਿੱਟੀ ਡਿੱਗ ਗਈ। ਉਸ ਦੇ ਅਸਥਾਈ ਕੈਂਪ ਨੂੰ ਦੱਬ ਦਿੱਤਾ ਗਿਆ। ਜੀ ਹਾਂ, ਜਿਵੇਂ ਹੀ ਮੌਸਮ ਦੇ ਵਿੱਚ ਸੁਧਾਰ ਹੋਇਆ, ਅਸੀਂ ਹੋਰ ਲਾਸ਼ਾਂ ਨੂੰ ਬਰਾਮਦ ਕਰਨ ਦੇ ਯੋਗ ਹੋ ਗਏ, ਹਰਿਅੰਤੇ ਨੇ ਕਿਹਾ ਹੈ, ਜੋ ਬਹੁਤ ਸਾਰੇ ਇੰਡੋਨੇਸ਼ੀਆਈ ਲੋਕਾਂ ਲਈ ਇੱਕ ਨਾਮ ਜਾਣਦਾ ਹੈ। ਮੰਗਲਵਾਰ ਨੂੰ ਉਸ ਦੇ ਦਫ਼ਤਰ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਛਿਆਲੀ ਪਿੰਡ ਵਾਸੀ ਜ਼ਮੀਨ ਖਿਸਕਣ ਤੋਂ ਪਹਿਲਾਂ ਬਚ ਨਿਕਲੇ। ਬਚਾਵ ਕਰਮਚਾਰੀਆਂ ਨੇ ਅਠਾਰਾਂ ਜ਼ਖਮੀਆਂ ਸਮੇਤ ਲਗਭਗ ਤੇਈ ਲੋਕਾਂ ਨੂੰ ਜ਼ਿੰਦਾ ਬਾਹਰ ਕੱਢਿਆ। ਤਿੰਨ ਔਰਤਾਂ ਅਤੇ ਇੱਕ ਚਾਰ ਸਾਲਾ ਲੜਕੇ ਸਮੇਤ ਗਿਆਰਾਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ। ਬਾਕੀ ਖਬਰ ਨੂੰ ਅੰਤ ਤੱਕ ਦੇਖ।